ਕੇਲਰੀਵਾਲ ਐਂਡ ਕੰਪਨੀ ਦਾ ਹਾਲ ਦੇਖ ਲਓ ਤੇ ਕਟਿਆ ਮਾਨਸਤਿਕ ਤਾਂ ਦੇਖ ਲਓ ਆ ਸੁਣਿਓ ਪਹਿਲਾ ਤਾਂ ਮਤਲਬ ਹਾਲਾਤ ਦੇਖੋ ਮਤਲਬ ਚੋਰਾਂ ਦੀ ਤੁਲਨਾ ਜਿਹੜੇ ਬੰਦੇ ਠੱਗੀਆਂ ਦੇ ਇਲਜ਼ਾਮ ਦੇ ਵਿੱਚ ਕ腐ਸ਼ਨ ਦੇ ਇਲਜ਼ਾਮ ਵਿੱਚ ਜਿਹੜਾ ਕੱਟ ਕੇ ਆਏ ਨੇ ਉਹਨਾਂ ਲੋਕਾਂ ਦੀ ਤੁਲਨਾ ਬਸਮੇਸ਼ ਪਿਤਾ ਸਰਬਸਦਾਨੀ ਗੁਰੂ ਗੋਬਿੰਦ ਸਿੰਘ ਜੀ ਨਾਲ ਕਰੀ ਜਾਂਦੇ ਨੇ ਕਿ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਪੰਜ ਪਿਆਰੇ ਅਲੱਗ-ਅਲੱਗ ਜਗ੍ਹਾ ਤੋਂ ਮਤਲਬ ਸੀਗੇ ਜਿਹੜੇ ਪੰਜ ਪਿਆਰੇ ਥਾਪੇ ਸੀ ਉਹ ਭਾਈ ਤੁਸੀਂ ਹੁਣ ਗੱਲਾਂ ਦਾ ਬਹੁਤ ਕਰਦੇ ਹੋ ਜਦੋਂ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਸੀ ਉਦੋਂ ਕਿਉਂ ਕਹਿੰਦੇ ਸੀ ਕਿ ਪੰਜਾਬ ਦੇ 3 ਪੁੱਤਾਂ ਨੂੰ ਆਮ ਕਰਾਂਗੇ 3 ਪੁੱਤਾਂ ਨੂੰ ਸੀ ਸੱਤਾ ਦੀਆਂ ਚਾਬੀਆਂ ਦੇਵਾਂਗੇ ਉਦੋਂ ਕਿਉਂ ਕਹਿੰਦੇ ਸੀ ਕਿ ਸਰਕਾਰ ਸੱਤਾ ਵਿੱਚ ਚੱਲੂਗੀ ਉਦੋਂ ਕਿਉਂ ਕਹਿੰਦੇ ਸੀ ਕਿ ਪੰਜਾਬ ਦੇ ਆਮ 3 ਪੁੱਤਾਂ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ ਜਿਨ੍ਹਾਂ ਦੇ ਨਾਲ ਵਿੱਚ ਟੱਕੀ ਮਾਰੀ ਆ ਅੱਜ ਉਹ ਪੰਜਾਬ ਦੇ ਨੌਜਵਾਨਾਂ ਦੇ ਪੜੇ ਲੈ ਕੇ ਨੌਜਵਾਨਾਂ ਵਿੱਚੋਂ ਤੁਹਾਨੂੰ ਕੋਈ ਜ਼ਰੂਰੇਕਾਰ ਨਹੀਂ ਲੱਭਦਾ ਕੋਈ ਸਿਆਣਾ ਨਹੀਂ ਲੱਭਦਾ ਕੋਈ ਤੁਹਾਨੂੰ ਇਹ ਜਿਆ ਕਾਬਿਲ ਨਾ ਪলিউਸ਼ਨ ਬੋਰਡ ਚਲਾ ਸਕੇ ਜਿਹੜਾ ਹੋਰ ਕੋਈ ਮਹਿਕਮਾ ਨੂੰ ਚਲਾ ਸਕੇ ਹੋਰ ਬੋਰਡਾਂ ਨੂੰ ਚਲਾ ਸਕੇ ਤਾਂ ਤੁਸੀਂ ਸਾਰੇ ਉਸਰੀ ਅੱਧੇ ਚੇਅਰਮੈਨ ਸਾਰੇ ਦਿੱਲੀ ਦੇ ਵਿੱਚ ਕੋਈ ਵਿੱਤ ਸਲਾਹਕਾਰਾ ਕੋਈ ਕਿਹੜਾ ਸਲਾਹਕਾਰਾ ਲਿਆ ਕੇ ਦਿੱਲੀ ਤੋਂ ਪੇठा ਲੈ ਕੋਈ ਆਈਟੀ ਦਾ ਚੇਅਰਮੈਨ ਹੈ ਕੋਈ ਕਾਲਾ ਚੇਅਰਮੈਨ ਹੈ ਅੱਜ ਕੋਈ ਪੰਜਾਬ ਦੇ ਨੌਜਵਾਨਾਂ ਨੂੰ ਕੋਈ ਲੱਭਦਾ ਨਹੀਂ ਕਾਬਿਲ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਹੈ ਅੱਜ ਇਹ ਲੋਕ ਉਹ ਲੋਕ ਜਿਹੜੇ ਅੱਜ ਜਿਹੜਾ ਕਟਕਾਏ ਨੇ ਚੋਰੀਆਂ ਠੱਗੀਆਂ ਪੈਸੇ ਦੀ ਕਮਿਸ਼ਨਾਂ ਦੇ ਵਿੱਚ ਸਾਰ ਦੇ ਘਟਾਲਿਆਂ ਦੇ ਵਿੱਚ ਅੱਜ ਉਹਨਾਂ ਉਹਨਾਂ ਲੋਕਾਂ ਦੀ ਤੁਲਨਾ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਸਰਬਸਦਾਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਰੀ ਜਾਂਦੇ ਨੇ ਇਹ ਇਹਨਾਂ ਦੀ ਘਟਿਆ ਮਾਰਸਿਕਤਾ ਦਾ ਨਤੀਜਾ ਹੈ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਇਸ ਘਟਿਆ ਗੱਲ ਲਈ ਕਿਉਂਕਿ ਉਹ ਇਹ ਠੱਗਾਂ ਦੀ ਤੁਲਨਾ ਦਸਮੇਸ਼ ਪਿਤਾ ਦੇ ਨਾਲ ਨਹੀਂ ਹੋ ਸਕਦੀ ਤੇ ਇਹਨਾਂ ਨੂੰ ਪੰਜਾਬ ਦੇ ਨੌਜਵਾਨਾਂ ਤੋਂ ਮਾਫੀ ਮੰਗਣੀ ਚਾਹੀਦੀ ਆ ਜਿਨ੍ਹਾਂ ਨੌਜਵਾਨਾਂ ਦੇ ਵਿੱਚੋਂ ਅੱਜ ਇਹਨਾਂ ਨੂੰ ਕੋਈ ਪੰਜਾਬ ਦੀ ਚੇਅਰਮੈਨ ਲਈ ਇਹ ਬੋੜਾ ਨਹੀਂ ਕਾਵਲ ਨੌਜਵਾਨੀ ਨੱਪਰੇ ਆਜ ਦਿੱਲੀ ਤੋਂ ਲਿਆ ਕੇ ਇੱਥੇ ਸਾਰੇ ਮਾਡਰਨ ਰਮਦਾਨੀ ਬਿਠਾਏ ਹੋਏ ਨੇ ਜਿਹੜੇ ਪੰਜਾਬ ਨੂੰ ਟੁਕਲੇ ਵਿੱਚ ਲੈ ਕੇ ਜਾ ਰਹੇ ਨੇ ਸ਼ਰਮਨਾਕ ਬਿਆਨ ਹੈ ਤੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ ਬੋਲਿਆ ਕਰੋ ਜਵਾਬ ਦਿਆ ਕਰੋ ਇਹ ਲੋਕ ਸਿਰ ਨੂੰ ਆਗੇ ਪਾਣੀ ਨੱਕ ਤੋਂ ਉੱਪਰ ਜਾ ਚੁੱਕਿਆ ਜੇ ਹੁਣ ਵੀ ਨਾ ਬੋਲੇ ਤਾਂ ਕਦੋਂ ਬੋਲੋਗੇ ਅਣਖ ਤੇ ਗੈਰਤ ਜਾਗਦੀ ਜ਼ਮੀਰ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਪੰਜਾਬ ਦੇ ਨੌਜੋਨਾਂ ਨਾਲ ਮਾਰੀ ਠੱਗੀ ਦੇ ਦੇ ਗੁੱਸੇ ਵਜੋਂ ਰੋਸ ਵਜੋਂ ਇਹਨਾਂ ਲੋਕਾਂ ਨੂੰ ਜਵਾਬ ਦਿਓ ਤੇ ਇਹਨਾਂ ਦੇ ਐਮਐਲਏ ਨੂੰ ਘੇਰ ਕੇ ਪਿੰਡਾਂ ਦੇ ਵਿੱਚ ਪੁੱਛੋ ਕਿ ਅੱਜ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਵਿੱਚੋਂ ਤੁਹਾਨੂੰ ਕੋਈ ਲੱਭਦਾ ਹੈਗਾ ਕਾਬਲ ਜਿਹੜੇ ਤੁਸੀਂ ਦਿੱਲੀ ਤੋਂ ਲਿਆ ਕੇ ਰੇਗ ਨੂੰ ਉੱਥੇ ਵਟਾ ਰਹੇ ਹੋ